ਭੱਠਾ ਮਜ਼ਦੂਰਾਂ, ਸੈਲਰਾਂ ਅਤੇ ਫੈਕਟਰੀਆਂ ਵਿੱਚ ਕੰਮ ਕਰ ਰਹੇ ਮਜ਼ਦੂਰਾਂ ਨਾਲ ਹੋ ਰਹੇ ਸ਼ੋਸ਼ਣ ਦੇ ਵਿਰੋਧ 'ਚ ਕਿਸਾਨ ਮਜ਼ਦੂਰ ਐਸੋਸੀਏਸ਼ਨ ਪੰਜਾਬ ਵੱਲੋਂ 7 ਫਰਵਰੀ ਨੂੰ ਮਾਨਸਾ ਦੀ ਨਵੀਂ ਅਨਾਜ ਮੰਡੀ ਵਿੱਚ ਸੂਬਾ ਪੱਧਰੀ ਰੋਸ ਰੈਲੀ ਕੀਤੀ ਜਾਵੇਗੀ। ਸੂਬਾ ਪ੍ਰਧਾਨ ਕੁਲਦੀਪ ਸਿੰਘ ਨੀਟੂ ਨੇ ਦੱਸਿਆ ਕਿ ਭੱਠਾ ਮਜ਼ਦੂਰਾਂ ਨੂੰ ਸਰਕਾਰੀ ਰੇਟਾਂ ਤੋਂ ਕਾਫੀ ਘੱਟ ਦਿਹਾੜੀ ਦਿੱਤੀ ਜਾ ਰਹੀ ਹੈ ਅਤੇ ਪੀਣ ਵਾਲੇ ਪਾਣੀ ਤੇ ਰਿਹਾਇਸ਼ ਵਰਗੀਆਂ ਬੁਨਿਆਦੀ ਸਹੂਲਤਾਂ ਵੀ ਉਪਲਬਧ ਨਹੀਂ ਨੇ। ਮਜ਼ਦੂਰਾਂ ਦੇ ਹੱਕਾਂ ਦੀ ਮੰਗ ਨੂੰ ਲੈ ਕੇ ਇਹ ਰੈਲੀ ਸਵੇਰੇ 11 ਵਜੇ ਸਰਸਾ ਮਾਨਸਾ ਰੋਡ ਸਥਿਤ ਨਵੀਂ ਅਨਾਜ ਮੰਡੀ ਵਿੱਚ ਹੋਵੇਗੀ। ਮਾਨਸਾ ਤੋਂ ਗੁਰਜੀਤ ਸਿੰਘ ਦੀ ਰਿਪੋਰਟ।
ਕਿਸਾਨ ਮਜ਼ਦੂਰ ਐਸੋਸੀਏਸ਼ਨ ਪੰਜਾਬ ਨਾਲ ਜੁੜੇ ਹੋਏ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਵੀਰੋ, ਸੂਬਾ ਪ੍ਰਧਾਨ ਕੁਲਦੀਪ ਸਿੰਘ ਨੀਟੂ ਕੋਟ ਧਰਮੋ ਜੀ। ਜਿਵੇਂ ਕਿ ਵੀਰਾਂ ਨੂੰ ਪਤਾ ਹੀ ਹੈ, ਜਿਵੇਂ ਕਿ ਪਿਛਲੇ ਕੁਝ ਦਿਨਾਂ ਤੋਂ ਦੇਖ ਹੀ ਰਹੇ ਹੋ ਕਿ ਭੱਠਾ ਮਜ਼ਦੂਰਾਂ ਦੇ ਹੱਕ ਦੇ ਵਿੱਚ ਅਸੀਂ ਜਿਹੜੀ ਇੱਕ ਲਾਮਬੰਦੀ ਜਿਹੜੀ ਸ਼ੁਰੂ ਕੀਤੀ ਹੋਈ ਹੈ। ਸੋ ਭੱਠਾ ਮਜ਼ਦੂਰਾਂ ਨੂੰ ਜੋ ਉਹਨਾਂ ਦੀ ਰੋਜ਼ਾਨਾ ਦੀ ਉਜਰਤ ਹੈ, ਜੋ ਉਹਨਾਂ ਦੀ ਰੋਜ਼ਾਨਾ ਦੀ ਮਿਹਨਤ ਹੈ, ਜੋ ਉਹਨਾਂ ਦੀ ਰੋਜ਼ਾਨਾ ਦੀ ਦਿਹਾੜੀ ਆ, ਸੋ ਉਹ ਕਾਨੂੰਨਨ ਦਵਾਉਣ ਵਾਸਤੇ, ਜੋ ਅਸਲ ਕਾਨੂੰਨਨ ਉਹਨਾਂ ਦੀ ਦਿਹਾੜੀ ਬਣਦੀ ਹੈ ਜਾਂ ਮਿਹਨਤ ਬਣਦੀ ਹੈ, ਦਵਾਉਣ ਵਾਸਤੇ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਹੈਗਾ ਜਥੇਬੰਦੀ ਵੱਲੋਂ ਇੱਕ ਸੰਘਰਸ਼ ਵਿੱਢਿਆ ਹੋਇਆ ਜੀ। ਸੋ ਉਸੇ ਤਹਿਤ ਆਉਣ ਵਾਲੀ 7 ਤਰੀਕ ਨੂੰ, ਆਉਣ ਵਾਲੀ 7 ਫਰਵਰੀ ਨੂੰ ਮਾਨਸਾ ਦੀ ਬਾਹਰਲੀ ਅਨਾਜ ਮੰਡੀ ਦੇ ਵਿੱਚ ਸੋ ਮਜ਼ਦੂਰਾਂ ਦਾ ਇੱਕ ਇਕੱਠ ਕੀਤਾ ਗਿਆ। ਮਜ਼ਦੂਰਾਂ ਦੀ ਇੱਕ ਜਿਹੜੀ ਰੋਸ ਜਿਹੜੀ ਰੈਲੀ ਹੈ ਜਾਂ ਇੱਕ ਰੋਸ ਪ੍ਰਦਰਸ਼ਨ ਹੈ ਜਿਹੜਾ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ, ਜੋ ਉਹਨਾਂ ਨਾਲ ਲੁੱਟ ਹੋ ਰਹੀ ਹੈ, ਉਸ ਚੀਜ਼ ਨੂੰ ਲੈ ਕੇ ਇਕੱਠ ਰੱਖਿਆ ਗਿਆ। ਸੋ ਹੱਥ ਬੰਨ੍ਹ ਕੇ ਬੇਨਤੀ ਹੈ ਜਥੇਬੰਦੀ ਵੱਲੋਂ ਕਿ ਇੱਥੇ ਇਕੱਲੇ ਭੱਠਾ ਮਜ਼ਦੂਰ ਨਹੀਂ, ਸੋ ਪਿਛਲੇ ਕੁਝ ਦਿਨਾਂ ਤੋਂ ਜਿਹੜੇ ਤਕਨੀਕੀ ਕਾਗਜ਼ ਨੇ ਜਾਂ ਤਕਨੀਕੀ ਫਾਈਲਾਂ ਨੇ, ਉਹਨਾਂ ਦੀ ਜਿਹੜੀ ਪੜਚੋਲ ਕਰਦੇ ਪਏ ਆ, ਤਾਂ ਨਿਕਲ ਕੇ ਸਾਹਮਣੇ ਆਇਆ ਵੀ ਜਿਹੜੀ ਰੋਜ਼ਾਨਾ ਦੀ ਦਿਹਾੜੀ ਕਾਨੂੰਨੀ ਤੌਰ ਤੇ ਤੈਅ ਹੋਈ ਹੋਈ ਹੈ, ਉਹ ਇਕੱਲੇ ਭੱਠਾ ਮਜ਼ਦੂਰ ਨਹੀਂ, ਉਹ ਚਾਹੇ ਸੈਲਰਾਂ 'ਚ ਕੰਮ ਕਰਦੇ ਮਜ਼ਦੂਰ ਨੇ, ਚਾਹੇ ਕੋਈ ਖੇਤ ਮਜ਼ਦੂਰ ਨੇ ਜਾਂ ਫੈਕਟਰੀਆਂ 'ਚ ਕੰਮ ਕਰਦੇ ਕਾਮੇ ਨੇ। ਸੋ ਤੁਹਾਡੀ ਕਾਨੂੰਨਨ ਇੱਕ ਦਿਹਾੜੀ ਤੈਅ ਹੋਈ ਹੋਈ ਹੈ, ਪਰ ਅਫਸੋਸ ਇੱਥੇ ਹੈ ਕਿ ਤੁਹਾਡੀ ਲੁੱਟ ਕੀਤੀ ਜਾ ਰਹੀ ਹੈ ਕਾਰਪੋਰੇਟ ਘਰਾਣਿਆਂ ਵੱਲੋਂ, ਇਹਨਾਂ ਫੈਕਟਰੀਆਂ ਦੇ, ਇਹਨਾਂ ਦੇ ਭੱਠਿਆਂ ਦੇ ਜਾਂ ਇਹਨਾਂ ਸ਼ੈਲਰਾਂ ਦੇ ਮਾਲਕਾਂ ਵੱਲੋਂ। ਸੋ ਵੀਰੋ, ਅਪੀਲ ਹੈ ਤੁਹਾਡੇ ਅੱਗੇ, ਮਜ਼ਦੂਰਾਂ ਅੱਗੇ ਅਪੀਲ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਜੀ ਕਿ ਆਉਣ ਵਾਲੀ 7 ਤਰੀਕ ਨੂੰ ਜਿਹੜਾ ਅਸੀਂ ਆਪਾਂ ਕਾਫਲੇ ਬੰਨ੍ਹ ਕੇ ਆਪਾਂ ਇੱਕ ਵੱਡੇ ਇਕੱਠ ਦੇ ਰੂਪ ਦੇ ਵਿੱਚ ਆਪਾਂ ਮਾਨਸਾ ਦੀ ਜਿਹੜੀ ਬਾਹਰਲੀ ਅਨਾਜ ਮੰਡੀ ਹੈ, ਉੱਥੇ ਪਹੁੰਚਣਾ ਆ, ਤਾਂ ਜੋ ਇਕੱਲੇ ਭੱਠਾ ਮਜ਼ਦੂਰ ਹੀ ਨਹੀਂ, ਬਾਕੀ ਵੀ ਮਜ਼ਦੂਰ ਜਿਨ੍ਹਾਂ ਨਾਲ ਲੁੱਟ ਹੋ ਰਹੀ ਹੈ, ਚਾਹੇ ਸ਼ੈਲਰ ਮਜ਼ਦੂਰ ਨੇ, ਚਾਹੇ ਉਹ ਫੈਕਟਰੀਆਂ 'ਚ ਕੰਮ ਕਰਦੇ ਕਾਮੇ ਆ, ਸਾਰਿਆਂ ਦੀ ਜਿਹੜੀ ਸਾਂਝੀ ਲੜਾਈ ਲੜੀ ਜਾ ਸਕੇ ਤੇ ਸਾਰਿਆਂ ਨੂੰ ਜਿਹੜਾ ਹੈਗਾ ਉਹਨਾਂ ਦਾ ਬਣਦਾ ਹੱਕ, ਜਿਹੜੀ ਉਹਨਾਂ ਦੀ ਬਣਦੀ ਰੋਜ਼ਾਨਾ ਦੀ ਮਿਹਨਤ ਆ, ਉਹ ਦਵਾਈ ਜਾ ਸਕੇ। ਆਪ ਸਭ ਅੱਗੇ ਬੇਨਤੀ ਹੈ ਕਿ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਤੁਸੀਂ ਮਜ਼ਦੂਰ ਭਰਾਵਾਂ ਦੇ ਨਾਲ ਜਿਹੜਾ ਸਾਂਝਾ ਕਰੋ ਜੀ, ਤਾਂ ਜੋ ਜਿਹੜੀ ਇਹ ਹੱਕਾਂ ਦੀ ਲੜਾਈ ਹੈ, ਉਹਦੇ ਵਿੱਚ ਜਿਹੜਾ ਬਣਦਾ ਹੱਕ ਹੈ, ਹਰ ਵਰਗ ਨੂੰ, ਹਰ ਖਿੱਤੇ ਨੂੰ ਜਿਹੜਾ ਦਵਾਇਆ ਜਾ ਸਕੇ। ਇੰਨਾ ਕਹਿੰਦਾ ਹੋਇਆ ਵੀਡੀਓ ਦਾ ਅੰਤ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।